ਅੱਜ ਮੈਂ ਬਣਾਇਆ garlic flavour green Salt ਔਰ ਉਹਦੇ ਲਈ ਮੈਂ ਲਿਆ ਹਰਾ ਧਨੀਆ ਅਤੇ ਹਰਾ ਪੁਦੀਨਾ ਔਰ ਇਹ ਆਪਣੇ ਆਪਣੀ ਮਰਜ਼ੀ ਨਾਲ ਥੋੜ੍ਹਾ ਵੱਧ ਕਰ ਸਕਦੇ ਹੋ, ਠੀਕ ਹੈ ਜੀ। ਇਹਨੂੰ ਮੈਂ ਚੰਗੀ ਤਰ੍ਹਾਂ ਧੋ ਸਵਾਰ ਲਿਆ, ਸੁਕਾ ਲਿਆ ਥੋੜ੍ਹਾ ਜਿਹਾ ਅਤੇ ਨਾਲ ਲਿਆ ਮੈਂ ਹਰੀਆਂ ਮਿਰਚਾਂ, ਨਾਲ ਲਿਆ ਲਸਣ, ਕਾਲੀ ਮਿਰਚ, ਕਾਲਾ ਲੂਣ ਔਰ ਅਜਵੈਨ। ਅਜਵੈਨ ਥੋੜ੍ਹੀ ਪਾਉਣੀ ਹੈ, ਜ਼ਿਆਦਾ ਨਹੀਂ ਪਾਉਣੀ। ਜੀਰਾ ਅਤੇ ਸੁੱਕਾ ਧਨੀਆ, ਆਪਾਂ ਸੁੱਕਾ ਧਨੀਆ ਵੀ ਲਿਆ ਅਤੇ ਹਰਾ ਧਨੀਆ ਵੀ ਲਿਆ। ਫਿਰ ਆਪਾਂ ਮਿਕਸੀ ਦਾ ਲਿਆ ਵੱਡਾ ਜਾਰ ਅਤੇ ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਪਾ ਦੇਣਾ। ਔਰ ਦੋਸਤੋ, ਇਹ ਗੱਲ ਦਾ ਖਾਸ ਖਿਆਲ ਰੱਖਣਾ ਅਤੇ ਆਪਾਂ ਇਹਨੂੰ ਪੇਸਟ ਨਹੀਂ ਬਣਾਉਣਾ, ਕਰਸ਼ ਕਰਨਾ। ਇਸ ਲਈ ਮਿਕਸੀ ਦਾ ਮੈਂ ਵੱਡਾ ਜਾਰ ਲਿਆ ਔਰ ਉਹਦੇ ਵਿੱਚ ਇਹ ਸਾਰਾ ਜਿਹੜੇ ਹੈਗੇ ਤੁਹਾਨੂੰ ਹੁਣ ਇਹ ਇਨਗਰੀਡੀਐਂਟ ਦੱਸੇ ਆ, ਸਮਾਨ ਦੱਸਿਆ, ਇਹ ਸਾਰਾ ਆਪਾਂ ਉਹਦੇ ਵਿੱਚ ਪਾ ਲਿਆ ਅਤੇ ਇਸ ਨੂੰ ਇਹਦੇ ਵਿੱਚ ਪਾ ਕੇ ਫਿਰ ਆਪਾਂ ਇਹਨੂੰ ਕਰ ਲੈਣਾ ਹਲਕਾ ਜਿਹਾ ਕਰਸ਼ ਇੱਕ ਮਿੰਟ ਲਈ, ਠੀਕ ਆ ਜੀ। ਫਿਰ ਇਹਦੇ ਵਿੱਚ ਆਪਾਂ ਨਿੰਬੂ ਨਿਚੋੜ ਦੇਣਾ। ਨਿੰਬੂ ਤਾਂ ਨਿਚੋੜਿਆ ਤਾਂ ਕਿ ਇਹ ਕਾਲਾ ਨਾ ਹੋਵੇ। ਫਿਰ ਉਹਨੂੰ ਇੱਕ ਪਲੇਟ ਵਿੱਚ ਖਿਲਾਰ ਕੇ ਮੈਂ ਇੱਕ ਦਿਨ ਦੀ ਧੁੱਪ ਲਗਾ ਕੇ ਇਹਨੂੰ ਚੰਗੀ ਤਰ੍ਹਾਂ ਸੁਕਾ ਲਿਆ। ਅਤੇ ਹੁਣ ਆਪਾਂ ਇਹਨੂੰ ਜਿਹੜਾ ਮਿਕਸੀ ਦਾ ਛੋਟਾ ਜਾਰ ਆ, ਜਿਹਦੇ ਵਿੱਚ ਆਪਾਂ ਪਾਊਡਰ ਬਣਾਉਂਦੇ ਹਾਂ, ਕਿਸੇ ਚੀਜ਼ ਨੂੰ ਪੀਸਦੇ ਹਾਂ, ਠੀਕ ਆ ਜੀ, ਉਹਦੇ ਵਿੱਚ ਪਾ ਕੇ ਆਪਾਂ ਇਹਦਾ ਪਾਊਡਰ ਬਣਾ ਲੈਣਾ। ਬਸ ਧਿਆਨ ਰੱਖਣਾ, ਪਹਿਲਾਂ ਆਪਾਂ ਵੱਡਾ ਜਾਰ ਯੂਜ਼ ਕੀਤਾ ਸੀਗਾ ਇਹਨੂੰ ਕਰਸ਼ ਕਰਨ ਲਈ ਅਤੇ ਹੁਣ ਆਪਾਂ ਛੋਟਾ ਜਾਰ ਯੂਜ਼ ਕੀਤਾ। ਅਤੇ ਲਓ ਜੀ, ਇਹ ਪਾਊਡਰ ਨੂੰ ਮੈਂ ਇੱਕ ਗਲਾਸ ਦੇ ਜਾਰ ਵਿੱਚ ਪਾ ਕੇ ਰੱਖ ਲਿਆ। ਹੁਣ ਆਪਾਂ ਘੀਏ ਦਾ ਰਾਇਤਾ ਪਾਵਾਂਗੇ। ਉਹਦੇ ਲਈ ਮੈਂ ਘੀਆ ਲੈ ਕੇ ਉਹਨੂੰ ਕੱਦੂਕਸ ਕਰ ਲਿਆ ਅਤੇ ਫਿਰ ਉਹ ਇੱਕ ਪੈਨ ਦੇ ਵਿੱਚ ਕੱਢ ਕੇ ਉਹਦੇ 'ਚ ਥੋੜ੍ਹਾ ਜਿਹਾ ਪਾਇਆ ਪਾਣੀ ਅਤੇ ਨਾਲ ਪਾਇਆ ਲੂਣ। ਪਾਣੀ ਬਹੁਤ ਹੀ ਘੱਟ ਦੋਸਤੋ ਮੈਂ ਪਾਉਂਦੀ ਹਾਂ ਤਾਂ ਕਿ ਜਿਹੜਾ ਪਾਣੀ ਆ ਉਹ ਐਕਸਟਰਾ ਆਪਾਂ ਸੁੱਟੀਏ ਨਾ, ਕਿਉਂਕਿ ਇਹਦੇ ਨਾਲ ਉਹ ਉਹਨਾਂ ਦੀ ਜਿਹੜੀ ਹੈਗੀ ਆ ਨਿਊਟ੍ਰੀਸ਼ਨ ਵੈਲਿਊ ਉਹ ਘੱਟ ਜਾਂਦੀ ਆ। ਹੁਣ ਪਾਣੀ ਗਿਆ ਸੁੱਕ ਅਤੇ ਉਹਨੂੰ ਮੈਂ ਕਰ ਲਿਆ ਠੰਡਾ ਅਤੇ ਦਹੀਂ ਨੂੰ ਕਰ ਲਿਆ ਬੀਟ ਅਤੇ ਇਹਦੇ ਵਿੱਚ ਆਪਾਂ ਰਾਇਤੇ ਦੇ ਅਕੋਰਡਿੰਗ ਜਿੰਨਾ ਆਪਾਂ ਕੱਦੂਕਸ ਕੀਤਾ ਹੋਇਆ, ਉਬਾਲਿਆ ਹੋਇਆ ਘੀਆ, ਓਨਾ ਪਾ ਲਿਆ ਅਤੇ ਨਾਲ ਪਾਇਆ ਰੋਸਟ ਕੀਤਾ ਹੋਇਆ ਜੀਰਾ। ਜੀਰੇ ਦਾ ਵੀ ਫਲੇਵਰ ਅੱਛਾ ਹੁੰਦਾ ਅਤੇ ਨਾਲ ਹੀ ਆਪਾਂ ਜਿਹੜਾ ਆਪਣਾ ਗਾਰਲਿਕ ਵਾਲਾ ਜਿਹੜਾ ਹਰਾ ਲੂਣ ਹੈ ਉਹਨੂੰ ਪਾ ਲਿਆ। ਅਤੇ ਲਓ ਜੀ, ਆਪਣਾ ਜਿਹੜਾ ਹੈਗਾ garlic green salt flavour ਜਿਹੜਾ ਰਾਇਤਾ ਵਾ ਘੀਏ ਦਾ ਤਿਆਰ ਆ। ਅਤੇ ਇਹਨੂੰ ਆਪਾਂ ਸਾਲਟ ਨੂੰ ਹੈ ਜੋ ਖੀਰੇ 'ਤੇ ਵੀ ਆਪਾਂ ਜਾਂ ਕੋਈ ਵੀ ਸਲਾਦ ਹੋਵੇ ਉਹਨਾਂ 'ਤੇ ਵੀ ਯੂਜ਼ ਕਰ ਸਕਦੇ ਹਾਂ ਜੀ। ਧੰਨਵਾਦ ਜੀ।